ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਦਰਸ਼ਨ ਕਰਨ ਸ਼ਹੀਦ ਜਰਨਲ ਸ਼ਬੇਗ ਸਿੰਘ ਜੀ ਦੇ ਘਰ ਦੇ ਪਿੰਡ ਖਿਆਲਾ ਖੁਰਦ ਅੰਮ੍ਰਿਤਸਰ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਹਿੰਦੁਸਤਾਨ ਦੀ ਸਰਕਾਰ ਨੇ ਚੜ੍ਹਾਈ ਕੀਤੀ ਸੀ ਤੇ ਇਹੋ ਜਿਹੀ ਵਿਉਂਤਬੰਦੀ ਮੋਰਚਾਬੰਦੀ ਕੀਤੀ ਸੀ ਕਿ ਉਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਨੂੰ ਜਿਹੜੇ ਚੜ੍ਹ ਕੇ ਆਏ ਸੀ ਉਹਨਾਂ ਨੂੰ ਚਣੇ ਚਬਾ ਤੇ।
ਕਹਿੰਦੇ ਨੇ ਕਿ ਐਡੀ ਤਕੜੀ ਮੋਰਚਾਬੰਦੀ ਉਹ ਜਿਹੜੀ ਜਨਰਲ ਸ਼ਬੇਗ ਸਿੰਘ ਜੀ ਹੁਣਾਂ ਵੱਲੋਂ ਦਰਬਾਰ ਸਾਹਿਬ ਵਿੱਚ ਛੇ ਜੂਨ ਵਾਲੇ ਘੱਲੂਘਾਰੇ 'ਚ ਕੀਤੀ ਗਈ ਸੀ ਕਿ ਜਿਹੜੀ ਹਿੰਦੁਸਤਾਨ ਦੀ ਫੌਜ ਸੀ ਉਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਗੋਲੀ ਆਉਂਦੀ ਕਿੱਧਰੋਂ ਆ ਅਤੇ ਸਾਡੇ ਸਿਪਾਹੀ ਆ ਜਿਹੜੇ ਉਹ ਕਿਵੇਂ ਮਾਰੇ ਜਾਣ ਡਏ ਨੇ, ਕਿਉਂਕਿ ਜਨਰਲ ਸ਼ਬੇਗ ਸਿੰਘ ਦੀ ਕਮਾਂਡ ਹੇਠ ਸਿੰਘ ਸੀ ਜਿਹੜੇ, ਇਸ ਤਰ੍ਹਾਂ ਉਹਨਾਂ ਨੇ ਜਿਹੜਾ ਜੰਗ ਉਹ ਲੜੀ ਸੀ ਕਿ ਰੂਸ ਦੇ ਜਿਹੜੇ ਮੰਗਾਏ ਟੈਂਕ ਸੀ ਉਹਨਾਂ ਦੇ ਮੂੰਹ ਮੋੜ ਤੇ ਸੀ ਜਿਹੜੇ ਦਰਬਾਰ ਸਾਹਿਬ 'ਤੇ ਚੜ੍ਹ ਕੇ ਆਏ ਸੀ ਉਸ ਸਮੇਂ ਦੇ ਵਿੱਚ। ਅਤੇ ਸੇਵਾਦਾਰ ਦੀ ਵੇਟ ਕਰ ਰਹੇ ਹਾਂ ਹੁਣ, ਅਤੇ ਕਿਉਂਕਿ ਤਾਲਾ ਲੱਗਾ ਹੋਣ ਕਰਕੇ ਫਿਰ ਸੇਵਾਦਾਰ ਨੂੰ ਫੋਨ ਕੀਤਾ ਅਤੇ ਉਹ ਆ ਰਹੇ ਨੇ ਸਿੰਘ ਅਤੇ ਕਹਿੰਦੇ ਕਿ ਦਰਸ਼ਨ ਕਰਾਉਂਦੇ ਆ।
ਸੇਵਾਦਾਰ ਆ ਗਏ ਆ ਤੇ ਆਪਾਂ ਅੰਦਰ ਦਰਸ਼ਨ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਯੋਧੇ ਦਾ ਘਰ ਆ ਜਿਹਨੇ ਚੀਕਾਂ ਪਵਾਤੀਆਂ ਹਿੰਦੁਸਤਾਨ ਦੀ ਸਰਕਾਰ ਦੀਆਂ ਇੱਕ ਵਾਰੀ। ਹਾਂ, ਜਿਹੜੇ ਆਂਦੇ ਸੀ ਵੀ ਕੁਝ ਘੰਟਿਆਂ 'ਚ ਅਸੀਂ ਜਿੱਤ ਗਏ ਤੇ ਫਤਿਹ ਕਰ ਦਾਂਗੇ।
ਪਰ ਸਿੰਘਾਂ ਨੇ ਇਹੋ ਜਿਹੇ ਜੌਹਰ ਵਿਖਾਏ ਸੀ ਕਿ ਦੁਸ਼ਮਣ ਦੀਆਂ ਲਾਸ਼ਾਂ ਦੇ ਟਰੱਕ ਭਰ ਭਰ ਕੇ ਇੱਥੋਂ ਵਾਪਸ ਗਏ ਸੀ। ਆਹ ਤਸਵੀਰ ਜਨਰਲ ਸ਼ਬੇਗ ਸਿੰਘ ਉਹਨਾਂ ਦੀ ਉਹਨਾਂ ਦੇ ਕਮਰੇ ਦੇ ਵਿੱਚ ਲੱਗੀ ਹੋਈ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਕਮਰਾ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਜਿੱਥੇ ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਸਨ। ਬਾਕੀ ਕਮਰਿਆਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਪੁਰਾਤਨ ਇਮਾਰਤ ਇਹ ਉਸ ਘਰ ਦੀ ਆ, ਇਹ ਕੁਝ ਖਸਤਾ ਹਾਲ ਕਰਕੇ ਵੀ ਆ। ਇਸ ਦੇ ਨਾਲ ਹੀ ਇੱਕ ਆਹ ਕਮਰਾ ਜਿੱਥੇ ਜਨਰਲ ਸ਼ਬੇਗ ਸਿੰਘ ਜੀ ਉਹਨਾਂ ਦਾ ਜਨਮ ਹੋਇਆ ਸੀ। ਇਸ ਕਮਰੇ ਦੇ ਵਿੱਚ ਹੀ ਪਿੰਡ ਵਾਲਿਆਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਕਿ ਉਸ ਯੋਧੇ ਦਾ ਜਨਮ ਹੋਇਆ ਸੀ, ਕਿਉਂਕਿ ਥੋੜ੍ਹੀ ਸਾਂਭ ਸੰਭਾਲ ਖੁਣੋਂ ਵਿਸਿਆ ਵਿਸਾਰਿਆ ਗਿਆ ਹੈ। ਉੱਪਰੋਂ ਜਿਹੜੀਆਂ ਕਿ ਛੱਤ ਜਿਹੜੀ ਉਹ ਬਾਲੇ ਡਿੱਗੇ ਹੋਏ ਨੇ। ਅਤੇ ਬਾਕੀ ਚਲੋ ਪਰਮਾਤਮਾ ਸਿੱਖ ਕੌਮ ਨੂੰ ਸੇਵਾ ਬਖਸ਼ੇ ਇਹ ਇਹ ਕਿਉਂਕਿ ਸਿੱਖ ਕੌਮ ਨੂੰ ਕਦੇ ਵੀ ਇੱਦਾਂ ਵਿਸਾਰਨਾ ਨਹੀਂ ਚਾਹੀਦਾ ਕਿ ਜਿਹੜੇ ਯੋਧੇ ਸਾਡੀ ਕੌਮ ਲਈ ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਗਏ ਨੇ ਅਤੇ ਅੱਜ ਉਹਨਾਂ ਦੀਆਂ ਯਾਦਗਾਰਾਂ ਦਾ ਇਹ ਹਾਲ ਹੋਵੇ। ਸੋ ਸੰਗਤ ਨੂੰ ਵੀ ਅਤੇ ਸੰਪਰਦਾਵਾਂ ਨੂੰ ਵੀ ਬੇਨਤੀ ਆ ਕਿ ਇਹ ਯਾਦਗਾਰਾਂ ਦੀ ਜਿਹੜੀ ਆ ਜ਼ਰੂਰ ਸਾਂਭ ਸੰਭਾਲ ਵੱਲ ਧਿਆਨ ਦਿੱਤਾ ਜਾਵੇ। ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।